ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਹੁਤ ਹੀ ਪਿਆਰਾ ਸੂਟ ਦਿਖਾਉਣ ਲੱਗੇ ਹਾਂ ਜੀ ਪਸ਼ਮੀਨੇ ਦੇ ਵਿੱਚ ਤੁਹਾਨੂੰ। ਇਹ ਕਾਫੀ ਕਲਰ ਦਾ ਸੂਟ ਹੈ ਜੀ ਪਸ਼ਮੀਨੇ ਦੇ ਵਿੱਚ। ਇਹ ਸਪੈਸ਼ਲੀ ਤਿਆਰ ਹੋਇਆ ਜੀ ਸੂਟ, ਜਿਵੇਂ ਅੱਜ ਕੱਲ ਟ੍ਰੈਂਡ ਹੈ ਜੀ ਸੂਟਾਂ ਦਾ। ਇਹਦੀ ਮੇਨ ਗੱਲ, ਸੂਟ ਦੀ ਗੱਲ ਤੁਹਾਨੂੰ ਦੱਸਾਂਗੇ ਜੀ। ਇਹਦੇ ਉੱਪਰ ਮਸ਼ੀਨ ਵਰਕ ਹੋਇਆ ਜੀ, ਪਿਓਰ ਪਸ਼ਮੀਨੇ ਦਾ ਸਟੱਫ ਹੈ ਜੀ ਇਹ। ਤੇ ਇਹਦੇ ਚਾਕਾਂ ਦੇ ਉੱਪਰ ਇਸ ਤਰ੍ਹਾਂ ਤੇ ਪੂਰੇ ਹਿੱਪ ਦੇ ਉੱਪਰ ਜਾ ਕੇ ਉੱਪਰ ਫਿਟਿੰਗ ਤੱਕ ਵਰਕ ਆਏਗਾ ਜੀ। ਇਹਦੇ ਪੂਰਾ ਮਸ਼ੀਨ ਵਰਕ ਕੀਤਾ ਗਿਆ ਜੀ। ਬਹੁਤ ਹੀ ਪਿਆਰਾ ਵਰਕ ਹੋਇਆ ਜੀ ਸੂਟ ਦੇ ਉੱਪਰ। ਇਸ ਤਰੀਕੇ ਨਾਲ ਪੂਰੇ ਸੂਟ ਦੇ ਉੱਪਰ ਵਰਕ ਆਏਗਾ ਜੀ। ਤੇ ਇਹਦਾ ਨੈਕ ਬਹੁਤ ਸੋਹਣਾ ਨੈਕ ਬਣਾਇਆ ਗਿਆ ਜੀ ਇਹਦਾ, ਬੰਦ ਨੈਕ ਕਰਿਆ ਜੀ, ਪਿੱਛੋਂ ਵੀ ਬੰਦ ਹੈ ਨੈਕ। ਤੁਸੀਂ ਨੈਕ ਇਸ ਤਰ੍ਹਾਂ ਦਾ ਨਹੀਂ ਵੀ ਕਰਵਾਉਣਾ, ਤੁਸੀਂ ਸਿੰਪਲ ਨੈਕ ਵੀ ਕਰਵਾ ਸਕਦੇ ਹੋ ਜੀ, ਬਟ ਇਹ ਆਪਾਂ ਨੇ ਡਿਜ਼ਾਈਨਿੰਗ ਦਿੱਤੀ ਹੈ ਜਿਸ ਤਰੀਕੇ ਨਾਲ ਸੂਟ ਨੂੰ, ਉਸ ਤਰੀਕੇ ਨਾਲ ਨੈਕ ਬਣਾਇਆ ਜੀ ਇਹਦਾ। ਤੇ ਇਹ ਇਹਦੀ ਬਾਜੂ ਦੇ ਉੱਪਰ ਵਰਕ ਆਏਗਾ ਜੀ। ਤੇ ਸੂਟ ਦੀ ਮੇਨ ਗੱਲ ਇਹ ਹੈ ਜੀ, ਇਹਦੇ ਆਪਾਂ ਨੇ ਦੋਨੋਂ ਸਾਈਡ ਤੇ ਪਾਕਟ ਲਗਾਏ ਨੇ ਜੀ। ਇਸ ਤਰੀਕੇ ਨਾਲ ਦੋਨੋਂ ਸਾਈਡ ਤੇ ਪਾਕਟ ਲਗਾਏ ਗਏ ਨੇ ਜੀ। ਤੁਸੀਂ ਕੋਈ ਵੀ ਚੀਜ਼, ਜਿਵੇਂ ਅੱਜ ਕੱਲ ਹਰ ਇੱਕ ਕੋਲੇ ਫੋਨ ਹੈ ਜੀ, ਇਸ ਤਰੀਕੇ ਨਾਲ ਤੁਸੀਂ ਫੋਨ ਨੂੰ ਇਹਦੇ ਵਿੱਚ ਪਾ ਸਕਦੇ ਹੋ ਜੀ। ਫੋਨ ਨੂੰ ਈਜ਼ੀਲੀ ਤੁਸੀਂ ਕਵਰ ਕਰ ਸਕਦੇ ਹੋ ਜੀ ਆਪਣੇ ਨਾਲ। ਤੇ ਹੋਰ ਕੋਈ ਵੀ ਚੀਜ਼ ਤੁਸੀਂ ਨੇ ਪਾਉਣੀ ਹੋਵੇ ਤਾਂ ਇਹਨਾਂ ਪਾਕਟ ਦੇ ਵਿੱਚ ਤੁਸੀਂ ਪਾ ਸਕਦੇ ਹੋ। ਦੋਨਾਂ ਸਾਈਡ ਤੇ ਆਪਾਂ ਨੇ ਪਾਕਟ ਲਗਾਏ ਨੇ ਜੀ ਇਹਦੇ। ਤੁਸੀਂ ਅਨਸਟਿਚ ਵੀ ਲੈ ਸਕਦੇ ਹੋ ਤੇ ਸਟਿਚ ਵੀ ਕਰਵਾ ਸਕਦੇ ਹੋ। ਪਾਕਟ ਲਗਵਾਉਣੇ ਹੋਣ ਤਾਂ ਲਗਵਾ ਸਕਦੇ ਹੋ ਜੀ, ਨਹੀਂ ਲਗਵਾਉਣੇ ਹੋਣ ਤਾਂ ਇਹਨਾਂ ਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਇਹਦੀ ਸਲਵਾਰ ਦੇ ਉੱਪਰ ਕੋਈ ਵਰਕ ਨਹੀਂ ਹੈਗਾ ਜੀ। ਤੇ ਦੁਪੱਟਾ ਚਨੌਨ ਦਾ ਦੁਪੱਟਾ ਲਗਾਇਆ, ਦੋ ਕਲਰ ਦਾ ਦੁਪੱਟਾ ਹੈ ਜੀ, ਮਜੈਂਟਾ ਕਲਰ ਤੇ ਬੇਸ ਕਲਰ ਸੂਟ ਨਾਲ ਦਾ ਕਾਫੀ ਕਲਰ। ਤੇ ਫੋਰ ਸਾਈਡ ਆਪਾਂ ਇਸ ਤਰੀਕੇ ਨਾਲ ਗੋਟਾ ਲਗਵਾਇਆ ਜੀ। ਤੁਸੀਂ ਕਿਸੇ ਵੀ ਕਲਰ ਉੱਪਰ ਇਸ ਨੂੰ ਰੈਡੀ ਕਰਵਾ ਸਕਦੇ ਹੋ ਜੀ। ਜੇਕਰ ਸੂਟ ਵਧੀਆ ਲੱਗੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਦੇ ਉੱਪਰ ਇਸ ਦਾ ਸਕਰੀਨਸ਼ਾਟ ਸਾਨੂੰ ਸੈਂਡ ਕਰ ਸਕਦੇ ਹੋ ਜੀ। ਸਾਡਾ WhatsApp number ਹੈ ਛੇ ਦੋ ਅੱਠ ਚਾਰ ਪੰਜ ਜ਼ੀਰੋ ਦੋ ਜ਼ੀਰੋ ਛੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, thank you.